ਇਹਨਾਂ ਪਾਸਟਰਾਂ ਦੇ ਨਾਲ ਆਪਣੇ ਮਤਭੇਦ ਤਾਂ ਹਨ, ਇਹ 'ਚ ਕੋਈ ਸ਼ੱਕ ਨਹੀਂ, ਵਿਚਾਰਾਂ ਦੇ ਮਤਭੇਦ ਨੇ, ਜਾਂ ਜਿਹੜਾ ਇਹ ਪਖੰਡ ਕਰਦੇ ਆ ਉਹ ਉਹਦੇ ਬਾਰੇ ਧਰਮ ਪਰਿਵਰਤਨ ਕਰਦੇ ਆ, ਉਹਦੇ ਬਾਰੇ ਮਤਭੇਦ ਹੈਗੇ ਆ, ਕੋਈ ਸ਼ੱਕ ਨਹੀਂ। ਪਰ ਇਹਨੇ ਆ ਇੱਕ ਪਾਸਟਰ ਨੇ ਨਾ, ਬੀਬੀ ਨੇ ਬਹੁਤ ਕਮਾਲ ਦੀ ਗੱਲ ਕੀਤੀ ਹੈ ਅੱਜ ਦੀਆਂ ਧੀਆਂ ਵਾਸਤੇ। ਸੁਣੋ, ਸ਼ੇਅਰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ।
ਪਰ ਹਾਂ, ਮੈਂ ਨੌਜਵਾਨ ਬੇਟੀਆਂ ਨੂੰ ਇਹ ਗੱਲ ਜ਼ਰੂਰ ਦੱਸਣਾ ਚਾਹਾਂਗੀ, ਕਦੀ ਵੀ ਭੱਜ ਕੇ ਵਿਆਹ ਨਾ ਕਰਾਓ। ਪਹਿਲਾਂ ਤੁਹਾਨੂੰ ਇਹ ਕਹਿੰਦੇ ਹੁੰਦੇ, ਦੂਰ ਦੇ ਢੋਲ ਬਹੁਤ ਸੁਹਾਵਣੇ ਆ। ਬਹੁਤ ਇਦਾਂ ਲੱਗਦਾ ਆ ਵੀ ਮੈਂ ਤਾਂ ਕੁੱਲੀ 'ਚ ਵੀ ਗੁਜ਼ਾਰਾ ਕਰ ਲੂੰ, ਸਾਈਕਲ ਤੇ ਵੀ ਡੰਗ ਟਪਾ ਲੂੰ, ਇੱਕ ਰੋਟੀ ਖਾ ਕੇ ਸਾਰ ਲੂੰ, ਉਹੀ ਦੋ ਝੱਗਿਆਂ ਨਾਲ ਟਾਈਮ ਪਾਸ ਹੋ ਜੂ। ਇਹ ਸਾਰੇ ਜਿਹੜੇ ਆ ਨਾ, ਇਹ ਖੁਆਬਾਂ ਦੀਆਂ ਗੱਲਾਂ ਹੀ ਆ, ਇਹ ਸੁਪਨਿਆਂ ਦੀਆਂ ਗੱਲਾਂ। ਜਦੋਂ ਹਕੀਕਤ ਫੇਸ ਕਰਨੀ ਪੈਂਦੀ ਆ ਨਾ, ਤਾਂ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਆ। ਉਹ ਲੜਕੀ ਜੋ ਆਪਣੇ ਪਿਓ ਦੀ ਇੱਜ਼ਤ ਰੋਲ ਕੇ, ਆਪਣੇ ਭੈਣਾਂ ਭਰਾਵਾਂ ਮਾਂ ਦੀ ਇੱਜ਼ਤ ਰੋਲ ਕੇ ਭੱਜ ਕੇ ਵਿਆਹ ਕਰਾਉਂਦੀ ਆ, ਉਹ ਜ਼ਿੰਦਗੀ ਭਰ ਕਿਤੇ ਵੀ ਉਹਨੂੰ ਇੱਜ਼ਤ ਨਹੀਂ ਮਿਲਦੀ। ਦੋ ਚਾਰ ਮਹੀਨੇ ਲੰਘਦੇ ਆ ਉਹਨਾਂ ਦੇ ਤੀਵੀਂ ਆਦਮੀ ਦੇ, ਫਿਰ ਉਹੀ ਆਦਮੀ ਕਹਿੰਦਾ, ਜੇ ਤੂੰ ਆਪਣੇ ਮਾਪਿਆਂ ਦੀ ਸਕੀ ਨਹੀਂ ਹੋਈ, ਆਪਣੇ ਭੈਣਾਂ ਭਰਾਵਾਂ ਦੀ ਸਕੀ ਨਹੀਂ ਹੋਈ, ਤੂੰ ਸਾਡੀ ਕੀ ਬਣਨਾ?